ਜੇ ਉਹਨਾਂ ਨੇ ਲਿਆ ਤੇ ਗਿਦੇ ਜੂਨ ਕ ਲਈ ਜੇ ਫਰਤਾਂ ਰਗਦੇ ਜਾ ਗਿਆ ਮੇਰੇ ਮਮਾ ਦੀਆਂ ਰੋਟੀਆਂ ਵੇਖੀਆਂ ਹਾਂ ਹਾਂਜੀ ਹਾਂਜੀ ਮੈਂ ਅਰਵਿੰਦਰ ਕੌਰ ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਅੱਜ ਸਾਡੇ ਵਾਸਤੇ ਆਸ਼ਾ ਪੰਜਾਬ ਦੀਆਂ ਆਸ਼ਾ ਵਰਕਰਾਂ ਵਾਸਤੇ ਬਹੁਤ ਹੀ ਦੁੱਖਦਾਈ ਖਬਰ ਹੈ ਕਿ ਸਾਡੀ ਇੱਕ ਭੈਣ ਵੱਡੀ ਪੱਬਰ ਵਾਲੀ ਤੋਂ ਉਹਨਾਂ ਦੀ ਇੱਕ ਪਲਸ ਪੋਲੀਓ ਦਾ ਸਾਡੀ ਡਿਊਟੀ ਚੱਲ ਰਹੀ ਸਰ ਜੀ ਤੇ ਉਹਦੇ ਵਿੱਚ ਲਾਸਟ ਵਾਲੇ ਦਿਨ ਤੀਸਰੇ ਦਿਨ 14 ਤਰੀਕ ਨੂੰ ਉਹ ਡੇਰਿਆਂ ਦੇ ਉੱਤੇ ਪਲਸ ਪੋਲੀਓ ਦੀਆਂ ਬੂੰਦਾ ਜੜੀਆਂ ਬੱਚਿਆਂ ਨੂੰ ਪਿਉਣ ਜਾ ਰਹੇ ਸੀ ਤੇ ਨਾਲ ਉਹਨਾਂ ਨੇ ਨੰਬਰਿੰਗ ਕਰਨੀ ਹੁੰਦੀ ਅਸੀਂ ਘਰਾਂ ਦੀ ਉਹ ਰਸਤੇ ਦੇ ਵਿੱਚ ਪਤਾ ਨਹੀਂ ਕੀ ਹੋਇਆ ਕੋਈ ਚੀਜ਼ ਉਹਨਾਂ ਨੂੰ ਅਣਪਛਾਤੀ ਜਿਹੜੀ ਉਹ ਟੱਕਰ ਮਾਰ ਗਈ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਜਿਹੜੀ ਉਹ ਸੱਟ ਲੱਗ ਗਈ ਸਿਰ ਦੇ ਵਿੱਚ ਤਿੰਨ ਦਿਨਾਂ ਤੋਂ ਸੱਤ ਦਿਨਾਂ ਤੋਂ ਉਹ ਜਿਹੜੇ ਨੇ ਨਿੱਜੀ ਇੱਕ ਹਸਪਤਾਲ ਹੀ ਅੰਮ੍ਰਿਤਸਰ ਦਾ ਜਿੱਥੇ ਦਾਖਲ ਸੀਗੇ ਤੇ ਕੱਲ ਉਹਨਾਂ ਦੀ ਡੈਥ ਹੋ ਗਈ ਜਿਹੜੀ ਸਾਡੇ ਵਾਸਤੇ ਇੱਕ ਮੰਦਭਾਗੀ ਬਹੁਤ ਹੀ ਖਬਰ ਆ ਅਸੀਂ ਮੰਗ ਕਰਦੇ ਆ ਭਗਵੰਤ ਮਾਨ ਦੀ ਸਰਕਾਰ ਤੇ ਸੈਂਟਰ ਸਰਕਾਰ ਤੋਂ ਕਿ ਸਾਡੀ ਆਸ਼ਾ ਵਰਕਰ ਭੈਣ ਦੀ ਜਿਹੜੀ ਆ ਉਹ ਇੱਕ ਗਰੀਬ ਘਰ ਤੋਂ ਬਲਾਉਣ ਕਰਦੇ ਆ ਤੇ ਉਹਨਾਂ ਦੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ ਕਿਉਂਕਿ ਤੁਹਾਨੂੰ ਪਤਾ ਜਿਹੜਾ ਪਰ ਆਈ ਆਪਣੇ ਛੋਟੀ ਜੀ ਇੱਕ ਸਾਡੇ ਜਿਹੜੇ ਇਨਸੈਂਟਿਵ ਬੀਸ ਆ ਉਹਦੇ ਤੇ ਅਸੀਂ ਆਪਣੇ ਘਰਾਂ ਦਾ ਜੜਾ ਉਗਜ਼ਾਰਾ ਕਰਦੇ ਸੀ ਤੇ ਜੋ ਕਿ ਸਾਨੂੰ ਅਜੇ ਤੱਕ ਕੋਈ ਵੀ ਸਾਡੀਆਂ 20 ਸਾਲ ਹੋ ਗਏ ਸਾਨੂੰ ਸੇਵਾਵਾਂ ਨਿਭਾਉਂਦਿਆਂ ਤੇ ਸਾਡੀਆਂ ਪੱਕੀਆਂ ਤਨਖਾਹਾਂ ਜੜੀਆਂ ਨਾ ਸੈਂਟਰ ਸਰਕਾਰ ਨੇ ਤੇ ਨਾ ਹੀ ਪੰਜਾਬ ਸਰਕਾਰ ਨੇ ਕੁਛ ਲਵਾਈਆਂ ਇਸ ਕਰਕੇ ਅਸਾਂ ਨੂੰ ਇਹ ਬਹੁਤ ਦੁੱਖਾ ਚਲੋ ਅੱਗੇ ਸਾਡੀ ਸੁਣਵਾਈ ਨਹੀਂ ਹੁੰਦੀ ਅਸੀਂ ਰੋਜ਼ ਵਿਚਾਰੇ ਰੈਲੀਆਂ ਬਹੁਤ ਕਰਦੇ ਆਂ ਤੇ ਹੁਣ ਸਾਡੀ ਜਿਹੜੀ ਆ ਇਹ ਹੈਲਪ ਜਰੂਰ ਅਸੀਂ ਮੰਗ ਕਰਦੇ ਆ ਸਰਕਾਰਾਂ ਤੋਂ ਕਿ ਸਾਡੀ ਜਿਹੜੀ ਆ ਅੱਗੇ ਆਣ ਕੇ ਇਹ ਚੀਜ਼ ਦੀ ਪਹਿਲ ਦੇ ਆਧਾਰ ਤੇ ਮੰਗ ਜਿਹੜੀ ਆ ਪੂਰੀ ਕੀਤੀ ਜਾਵੇ ਕਿ ਉਹ ਪਰਿਵਾਰ ਦੀ ਜਿਹੜੀ ਆ ਕੋਈ ਨਾ ਕੋਈ ਉਹਨਾਂ ਨੂੰ ਹੈਲਪ ਦਿੱਤੀ ਜਾਵੇ ਸਰ ਜੀ ਇਹ ਸਾਡੀ ਰਿਕਵੈਸਟ ਹੈ ਜੀ ਪੰਜਾਬ ਸਰਕਾਰ ਭਗਵੰਤ ਮਾਨ ਜੀ ਕੋਲ ਤੇ ਸੈਂਟਰ ਸਰਕਾਰ ਕੋਲ ਮੋਦੀ ਕੋਲ ਜੀ ਮੇਰਾ ਨਾਮ ਯੂਨਸਮ ਸਿੰਘ ਹੈ ਜੀ ਮੈਂ ਪਿੰਡ ਪੱਬਾਰ ਵਾਲੀ ਕਲਾਂ ਤੋਂ ਮੇਰੀ ਮੈਸੇਜ ਨਾਲ ਲਿਜ਼ਬਤ ਤੇ ਆਸ਼ਾ ਵਟਕ ਦਾ ਕੰਮ ਕਰਦੇ ਆ ਠੀਕ ਹੈ ਤੋ 14 ਤਰੀਕ ਨੂੰ ਪੋਲੀਓ ਬੋਨ ਦਾ ਪਿਉਣ ਵਾਸਤੇ ਡੇਰੇ ਡੇਰਿਆਂ ਦੇ ਵਿੱਚ ਗਏ ਆ ਜੀ ਤੇ ਜਦੋਂ ਆੜੇ ਚ ਰਸਤੇ ਤੇ ਚੱਨ ਪਛਾਤੇ ਬੰਦੇ ਨਾਲ ਕੋ ਟੱਕਰ ਹੋ ਗਈ ਕਿਸ ਚੀਜ਼ ਦੇ ਨਾਲ ਉਹਨਾਂ ਦੇ ਨਾਲ ਸਿਹਤ ਤੇ ਬਹੁਤ ਜਾਈ ਸੱਟ ਲੱਗ ਗਈ ਉਹ ਇਮੀਡੀਏਟਲੀ ਅਸੀਂ ਉਹਨਾਂ ਨੂੰ ਹਸਪਤਾਲ ਤੇ ਚੱਲਿਆ ਗਏ ਅੰਮਰਸਾ ਦੇ ਵਿੱਚ ਜੇ 6 ਦਿਨ ਉੱਥੇ ਹਸਪਤਾਲ ਦੇ ਵਿੱਚ ਰੱਖਿਆ ਇਲਾਜ ਕਰਾਇਆ ਉਹਨਾਂ ਫਿਰ ਇਲਾਜ ਦੇ ਦੌਰਾਨੀ ਕੱਲ ਉਹਨਾਂ ਦੀ ਡੈਥ ਹੋ ਗਈ ਹੈ 20 ਸਾਲ ਤੋਂ ਕੰਮ ਕਰਦੇ ਪਏ ਆ ਪਰ ਸਰਕਾਰਾਂ ਵੱਲੋਂ ਕੋਈ ਸਾਨੂੰ ਸਹਾਇਤਾ ਨਹੀਂ ਦਿੱਤੀ ਜਾਂਦੀ ਕੋਈ ਬੈਨੀਫਿਟ ਨਹੀਂ ਮਿਲਦਾ ਛੋਟੀ ਛੋਟੀ ਉਸਟਾਫ ਦੇਂਦੇ ਆ ਥੋੜੀ ਥੋੜੇ ਪੈਸੇ ਦੇਂਦੇ ਆ ਉਹਨਾਂ ਨਾਲ ਆਪਣਾ ਗੁਜ਼ਾਰਾ ਕਰਦੇ ਆ ਤੇ ਹੁਣ ਮੈਂ ਚਾਹਨਾ ਵਾਂ ਕਿ ਇਹਨਾਂ ਦੀ ਮੌਤ ਹੋ ਗਈ ਆ ਇਹਨਾਂ ਦੇ ਕਾਰਨ ਜੋ ਇਹਨਾਂ ਦਾ ਬੇਟਾ ਵਾ ਉਹਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਸਰਕਾਰ ਇਹਨਾਂ ਸਾਰਿਆਂ ਦੇ ਵਾਸਤੇ ਸੋਚੇ ਜੋ ਬਾਕੀ ਵੀ ਆਸ਼ਾ ਵਰਕਰ ਨੇ ਇਹਨਾਂ ਦਾ ਵੀ ਸਹਾਇਤਾ ਕਰੇ ਕਿਉਂਕਿ ਇਹਨਾਂ ਨੂੰ ਕੋਈ ਇਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਕੰਮ ਬਹੁਤ ਜ਼ਿਆਦਾ ਲਿਆ ਜਾ ਰਿਹਾ ਵਾ ਪਰ ਇਹਨਾਂ ਨੂੰ ਕੁਝ ਨਹੀਂ ਮਿਲਦਾ ਪਿਆ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ ਅੱਗੇ ਬੇਨਤੀ ਕਰਦਾ ਵਾਂ ਕਿ ਇਹਨਾਂ ਦੇ ਬਾਰੇ ਸੋਚਿਆ ਜਾਵੇ ਇਸ ਬੇਟੇ ਦੇ ਬਾਰੇ ਸੋਚਿਆ ਜਾਵੇ ਸਾਡੇ ਘਰ ਦੇ ਬਾਰੇ ਸ ਬਹੁਤ ਬਹੁਤ ਮਿਹਰਬਾਨੀ